ਤੇ ਬਾਕੀ ਕਹਿੰਦੇ ਮੇਰੇ ਬਾਰੇ ਜ਼ਿਆਦਾ ਬੋਲਣਾ, ਮੈਨੂੰ ਸਾਰੇ ਜਾਣਦੇ ਨੇ। ਜਨਾਬ ਜੰਗ ਬਹਾਦਰ ਗੋਇਲ।
ਮਾਨ ਡਾਕਟਰ ਮਨਜੀਤ ਸਿੰਘ ਬੱਲ ਜੀ ਤੇ ਮੇਰੇ ਬਹੁਤ ਹੀ ਪਿਆਰੇ ਦੋਸਤ, ਦਰਅਸਲ ਸਮਾਗਮ ਦੇ ਪ੍ਰਧਾਨ ਦੀ ਜਿਹੜੀ ਵਾਰੀ ਹੈ ਨਾ ਬੋਲਣ ਦੀ, ਉਹ ਉਦੋਂ ਆਉਂਦੀ ਹੈ ਜਦੋਂ ਬੋਲਣ ਵਾਸਤੇ ਰਹਿੰਦਾ ਹੋਵੇ। ਮੈਥੋਂ ਪਹਿਲਾਂ ਡਾਕਟਰ ਪਤੰਗ ਜੀ ਨੇ ਬਹੁਤ ਹੀ ਵਿਸਥਾਰ ਦੇ ਨਾਲ ਇਹਨਾਂ ਦੀ ਕਿਤਾਬ ਦੇ ਹਰ ਪਹਿਲੂ ਦੇ ਉੱਤੇ ਚਰਚਾ ਕੀਤੀ, ਉਹ ਮੁਬਾਰਕਬਾਦ। ਉਸ ਤੋਂ ਬਾਅਦ ਜਿੰਨੇ ਵੀ ਵਕਤਾ ਇੱਥੇ ਆਏ, ਉਹਨਾਂ ਨੇ ਆਪਣੇ ਆਪਣੇ ਢੰਗ ਨਾਲ ਇਸ ਕਿਤਾਬ ਦੀਆਂ ਖੂਬੀਆਂ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਸਾਡੇ ਨਾਲ ਸਾਂਝਾ ਕੀਤਾ। ਤੇ ਮਲਿਕ ਸਾਹਿਬ ਦਾ ਤਾਂ ਕਹਿਣਾ ਹੀ ਕਿ ਜਿਸ ਤਰੀਕੇ ਦੇ ਨਾਲ ਤੇ ਜਿਸ ਪਿਆਰ ਔਰ ਖਲੂਸ ਦੇ ਨਾਲ ਇਹ ਸਾਰੀ ਸਮਾਗਮ ਦੀ ਕਾਰਵਾਈ ਚਲਾਉਂਦੇ, ਉਹ ਬੜੀ ਸ਼ਾਨਦਾਰ। ਤਰਸੇਮ ਜੀ ਬੜੀ ਦੂਰੋਂ ਆਏ ਔਰ ਇਹ ਇਸ ਗੱਲ ਦਾ ਪਰਿਚਾਇਕ ਹੈ ਕਿ ਇਹਨਾਂ ਦਾ ਡਾਕਟਰ ਸਾਹਿਬ ਨਾਲ ਕਿੰਨੀ ਦਿਲੀ ਮੁਹੱਬਤ ਹੈ। ਤੇ ਮੇਰੇ ਨਾਲ ਕੁਛ ਸਵੇਰੇ ਸਮਾਗਮ ਤੋਂ ਪਹਿਲਾਂ ਆਪਣੀ ਫਿਕਰਮੰਦੀ ਜ਼ਾਹਰ ਕਰ ਰਹੇ ਸੀ ਕੈਂਸਰ ਵਾਸਤੇ, ਜਿਸ ਵਾਸਤੇ ਡਾਕਟਰ ਸਾਹਿਬ ਨੇ ਕੁਝ ਰਿਸਰਚ ਕੀਤੀ ਹੈ। ਤੇ ਮੈਂ ਚਾਹੁੰਦਾ ਸੀ ਕਿ ਸ਼ਾਇਦ ਉਸ ਦੇ ਉੱਤੇ ਕੁਝ ਵਿਸਤਾਰ ਨਾਲ ਡਾਕਟਰ ਸਾਹਿਬ ਦੇ ਬਠਿੰਡੇ ਜ਼ਿਲ੍ਹੇ ਦੇ ਪਰਿਪੇਖ ਦੇ ਵਿੱਚ ਸਾਡੇ ਨਾਲ ਅੱਜ ਗੱਲ ਸਾਂਝੀ ਕਰਦੇ ਤਾਂ ਜ਼ਿਆਦਾ ਚੰਗਾ ਹੋਣਾ। ਪਾਲ ਅਜਨਬੀ ਜੀ ਸਾਡੀ ਸਭਾ ਦੇ ਉਪ ਪ੍ਰਧਾਨ ਹੈ, ਉਹਨਾਂ ਨੇ ਬਹੁਤ ਹੀ ਸੰਖੇਪ ਪਰ ਬਹੁਤ ਭਾਵਪੂਰਨ ਢੰਗ ਨਾਲ ਇਹ ਇਸ ਕਿਤਾਬ ਦੇ ਉੱਤੇ ਆਪਣੇ ਵਿਚਾਰ ਪ੍ਰਗਟਾਏ। ਹਰਵਿੰਦਰ ਧਾਰੀਵਾਲ ਜੀ, ਆਰਤੀ ਬੇਦੀ, ਤੇ ਜਿਹੜੇ ਗੀਤ ਸੁਣਾਏ, ਮੈਂ ਧੰਨਵਾਦੀ ਹਾਂ, ਬਹੁਤ ਉਹਨਾਂ ਨੇ ਰੰਗ ਬੰਨ੍ਹਿਆ। ਤੇ ਡਾਕਟਰ ਮੈਡਮ ਗੁਰਦੇਵ ਪਾਲ ਜੀ ਨੇ ਲਾਹੌਰ ਦਾ ਜਿਹੜਾ ਸਜੀਵ ਵਰਣਨ ਪੇਸ਼ ਕੀਤਾ, ਉਹ ਸਾਡੇ ਸਾਹਮਣੇ ਲਾਹੌਰ ਇੱਦਾਂ ਲੱਗਦਾ ਸੀ ਵੀ ਉਹਨਾਂ ਦੇ ਨਾਲ ਲਾਹੌਰ ਦੀ ਵੀ ਅਸੀਂ ਯਾਤਰਾ ਕਰ ਰਹੇ ਹਾਂ। ਡਾਕਟਰ ਸਾਹਿਬ ਦੀ ਇਹ ਬੜੀ ਮੁੱਲਵਾਨ ਕਿਤਾਬ ਗੱਲਾਂ ਆਰ ਪਾਰ ਦੀਆਂ, ਮੈਨੂੰ ਹੈਰਾਨੀ ਹੈ ਕਿ ਇਹ ਉਹਨਾਂ ਦੀ 14ਵੀਂ ਕਿਤਾਬ ਹੈ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਇਸ ਕਿਤਾਬ ਦੇ ਵਿੱਚੋਂ ਲੰਘਦਿਆਂ ਮੈਂ ਮਹਿਸੂਸ ਕੀਤਾ ਕਿ ਇਹਨਾਂ ਦੀ ਜ਼ਿੰਦਗੀ ਇੱਕ ਉਦਾਹਰਣ ਦੇ ਤੌਰ ਤੇ ਪੇਸ਼ ਕੀਤੀ। ਜਿੱਦਾਂ ਅਸੀਂ ਥਾਂ ਥਾਂ ਤੇ ਅਬਰਾਹਿਮ ਲਿੰਕਨ ਵਾਸਤੇ ਕਹਿਣੇ "From log wood cabin to White House", ਤਾਂ ਉਸੇ ਤਰੀਕੇ ਦੇ ਨਾਲ ਹੀ ਇਹ ਕਿਹਾ ਜਾ ਸਕਦਾ ਹੈ ਕਿ ਦੋ ਸ਼ਤੀਰੀਆਂ ਵਾਲੇ ਕੁੱਲੀ ਤੋਂ, ਝੌਂਪੜੀ ਤੋਂ ਇਹ ਰਜਿੰਦਰਾ ਕਾਲਜ, ਮੈਡੀਕਲ ਰਜਿੰਦਰਾ ਕਾਲਜ ਪਟਿਆਲੇ ਦੀ ਪ੍ਰਿੰਸੀਪਲ ਦੇ ਅਹੁਦੇ ਤੱਕ, ਇਹ ਕੋਈ ਮਾਮੂਲੀ ਗੱਲ ਨਹੀਂ। ਇਹ ਇੱਕ ਸਧਾਰਨ ਮਿਸਤਰੀਆਂ ਦਾ ਬੱਚਾ, ਨਰੋਲ, ਜਿਸ ਦੇ ਪਰਿਵਾਰ ਦੇ ਵਿੱਚ ਪੜ੍ਹਾਈ ਦੀ ਕੋਈ ਪਰੰਪਰਾ, ਉਸ ਪਿੱਠ ਭੂਮੀ ਤੋਂ ਉੱਠ ਕੇ ਪੜ੍ਹਾਈ ਦੇ ਸ਼ਕਤੀ ਦੇ ਨਾਲ, ਪੜ੍ਹਾਈ ਦੇ ਜ਼ੋਰ ਦੇ ਨਾਲ ਇੰਨੀ ਉੱਚੀ ਪਦਵੀ ਤੇ ਪਹੁੰਚਣਾ ਔਰ ਇੰਨੀ ਪ੍ਰਸਿੱਧੀ ਵਾਲੇ ਡਾਕਟਰ ਬਣਨਾ, ਬਾਅਹਿਸਾਸ ਡਾਕਟਰ, ਬਾਅਹਿਸਾਸ ਇਨਸਾਨ ਤੇ ਸੰਵੇਦਨਸ਼ੀਲ ਅਧਿਆਪਕ ਬਣਨਾ, ਬਹੁਤ ਮੁਬਾਰਕ। ਡਾਕਟਰ ਅੰਬੇਦਕਰ ਸਾਹਿਬ ਨੇ ਸਿੱਖਿਆ ਨੂੰ ਸ਼ੇਰਨੀ ਦਾ ਦੁੱਧ ਕਿਹਾ ਸੀ। ਜਿਹੜੀ ਸਿੱਖਿਆ ਹੈ, ਇਹ ਸ਼ੇਰਨੀ ਦਾ ਦੁੱਧ ਹੈ ਜਿਹੜਾ ਸਾਨੂੰ ਇੰਪਾਵਰ ਕਰਦਾ। ਇੰਪਾਵਰਮੈਂਟ ਦਾ ਜਿਹੜਾ ਸਭ ਤੋਂ ਸਸ਼ਕਤ ਜਿਹੜਾ ਹਥਿਆਰ ਹੈ, ਉਹ ਸਿੱਖਿਆ ਹੈ, ਸਿੱਖਿਆ ਹੈ। ਔਰ ਇਹ ਸਿੱਖਿਆ ਕੀ ਕਰ ਸਕਦੀ ਹੈ, ਕਿੱਦਾਂ ਟਰਾਂਸਫਾਰਮ ਕਰ ਸਕਦੀ ਹੈ, ਕਿੱਦਾਂ ਆਦਮੀ ਨੂੰ ਰੂਪਾਂਤਰਨ ਕਰ ਸਕਦੀ ਹੈ, ਉਸ ਦੀ ਸਾਖਸ਼ਾਤ ਜਿਹੜੀ ਐਗਜ਼ਾਮਪਲ ਹੈ, ਪ੍ਰੇਰਕ ਐਗਜ਼ਾਮਪਲ, ਪ੍ਰੇਰਨਾਦਾਇਕ ਐਗਜ਼ਾਮਪਲ, ਉਹ ਸਾਡੇ ਸਾਹਮਣੇ ਬੈਠੇ।
ਮੈਂ ਦੇਖੋ ਕਿੱਦਾਂ how the families are transformed, revolutionized। ਉਹ ਰੈਵੋਲੂਸ਼ਨ ਕੋਈ ਹੋਰ ਕੋਈ ਕ੍ਰਾਂਤੀ ਜਿਹੜੀ ਹੈਗੀ ਐ ਤਾਂ ਇੱਕ ਘਰੇਲੂ ਕ੍ਰਾਂਤੀ, ਇੱਕ ਪਰਿਵਾਰ ਦੀ ਜਿਹੜੀ ਕ੍ਰਾਂਤੀ ਹੈ, ਉਹ ਇੱਕ ਕਿਸੇ ਦੇਸ਼ ਦੀ ਜਾਂ ਮੁਲਕ ਦੀ ਕ੍ਰਾਂਤੀ ਤੋਂ ਘੱਟ ਨਹੀਂ ਹੁੰਦੀ। ਸੱਪ ਲਟਕ ਰਹੇ ਝੌਂਪੜੀ ਦੇ ਵਿੱਚ ਔਰ ਜਿਹੜਾ ਇੱਕ ਕੋਠੇ ਦਾ ਇੱਕ ਬਸੇਰਾ ਹੈ, ਉਸ ਬਸੇਰੇ ਚੋਂ ਨਿਕਲ ਕੇ ਮੈਂ ਪੜ੍ਹਿਆ ਜਿਹੜਾ ਇਹਨਾਂ ਦੇ ਸਮਰਪਣ ਕੀਤਾ ਇਸ ਕੰਮ ਵਾਸਤੇ, ਉਹਦੇ ਵਿੱਚ ਇਹਨਾਂ ਦਾ ਬੇਟਾ ਵੀ ਡਾਕਟਰ, ਬੇਟੇ ਦੀ ਪਤਨੀ ਵੀ ਡਾਕਟਰ, ਇਹਨਾਂ ਦੀ ਧੀ ਵੀ ਡਾਕਟਰ, ਇਹਨਾਂ ਦੇ ਧੀ ਦਾ ਇਹਨਾਂ ਦਾ ਜਵਾਈ ਉਹ ਵੀ ਡਾਕਟਰ, ਔਰ ਮੈਨੂੰ ਉਮੀਦ ਹੈ ਕਿ ਪੋਤੇ ਪੋਤੀਆਂ ਤੇ ਦੋਹਤੇ ਦੋਹਤੀਆਂ ਵੀ ਇਹਨਾਂ ਦੇ ਡਾਕਟਰ।
ਦਮਾਦ ਸਾਡਾ ਹੁਣ ਆਈਏਐਸ।
ਅੱਛਾ, ਦਾਮਾਦ ਆਈਏ, ਦਾਮਾਦ ਆਈਏ ਹਾਂਜੀ,
ਪਹਿਲਾਂ ਡਾਕਟਰ ਸੀਗਾ, ਡਾਕਟਰ ਸੀ ਜਦੋਂ ਮੈਰਿਜ ਕੀਤੀ ਸੀ ਤੇ ਬਾਅਦ
ਹੁਣ ਆਈਏਐਸ ਬਣ।
ਅੱਛਾ, ਹੁਣ ਆਈਏ। ਦੇਖੋ, ਇਹ ਜਿਹੜੀ ਹੈਗੀ ਹੈ, ਉਹ ਕਹਿੰਦੇ ਜਦੋਂ ਮੈਰਿਜ ਕੀਤੀ ਸੀ ਉਦੋਂ ਡਾਕਟਰ ਸੀ ਤੇ ਉਸ ਤੋਂ ਬਾਅਦ ਉਹ ਐਗਜ਼ਾਮੀਨੇਸ਼ਨ 'ਚ, ਕੰਪੀਟੀਸ਼ਨ 'ਚ ਬੈਠੇ ਆਲ ਇੰਡੀਆ ਸਰਵਿਸਿਜ਼ ਦੇ, ਉਸ ਦੇ ਵਿੱਚ ਸਿਲੈਕਟ ਹੋਏ ਤੇ ਹੁਣ ਉਹ ਆਈ ਕਿਹੜੇ ਕਾਡਰ 'ਚ ਡਾਕਟਰ ਸਾਹਿਬ?
ਉਹ ਦਿੱਲੀ।
ਅੱਛਾ, ਦਿੱਲੀ ਹੈਗੇ। ਬਹੁਤ ਬਹੁਤ ਮੁਬਾਰਕਬਾਦ। ਇਸ ਤਰੀਕੇ ਦੇ ਨਾਲ ਜਿਹੜੀ ਆਪਣੇ ਆਪ ਦੇ ਵਿੱਚ ਡਾਕਟਰ ਸਾਹਿਬ, ਮੈਂ ਇਹ ਕਿਤਾਬ ਦੀ ਤਾਂ ਸਾਰਿਆਂ ਨੇ ਬਹੁਤ ਕੁਝ ਬੋਲਿਆ ਹੀ ਹੈ, ਇਸ ਤੇ ਮੈਂ ਉਹ ਸਾਰੇ ਕੰਟੈਂਟ ਨੂੰ ਜੇ ਦੁਹਰਾਵਾਂ ਤਾਂ ਉਹ ਕੋਈ ਬਹੁਤ ਚੰਗੀ ਗੱਲ ਨਹੀਂ ਹੋਵੇਗੀ, ਉਹ ਬਹੁਤ ਕੁਝ ਕਿਹਾ ਜਾ ਚੁੱਕਿਆ ਹੈ। ਮੈਂ ਤਾਂ ਸਿਰਫ ਤੁਹਾਨੂੰ ਇੱਕ ਅਰਜ਼ ਕਰਨਾ ਚਾਹਾਂਗਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਐਸਾ ਬਹੁਤ ਕੁਝ ਹੈ, ਬਹੁਤ ਕੁਝ ਪਿਆ ਹੈ ਜਿਹੜੀ ਅਣਕਿਹਾ ਪਿਆ। ਮੈਂ ਤੁਹਾਨੂੰ ਪਬਲਿਕਲੀ ਅੱਜ ਇਹ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਤੁਸੀਂ ਆਪਦੀ ਇੱਕ ਆਤਮ ਕਥਾ, ਜੀਵਨੀ, ਸਵੈ ਜੀਵਨੀ ਲਿਖੋ ਔਰ ਨਿੱਠ ਕੇ ਬੈਠ ਕੇ ਬਹੁਤ ਆਰਾਮ ਦੇ ਨਾਲ, ਕਿਉਂਕਿ ਟੁਕੜਿਆਂ ਟੁਕੜਿਆਂ ਦੇ ਵਿੱਚ ਤੁਸੀਂ ਇਹ ਬਹੁਤ ਕੁਝ ਲਿਖਿਆ, ਜਿੱਦਾਂ ਉਹ ਡੱਬਿਆਂ ਵਾਲਾ ਖੇਸ ਹੈ, ਉਹਦੇ ਨਾਮ ਦੇ ਉੱਤੇ ਤੁਸੀਂ ਕਿਤਾਬ ਵੀ ਲਿਖੀ ਹੈ, ਤੁਹਾਡੇ ਜ਼ਿਹਨ ਦੇ ਵਿੱਚ ਉਹ ਗੱਲ ਵਸੀ ਹੋਈ ਹੈ। ਹੁਣੇ ਤੁਸੀਂ ਲਾਹੌਰ ਦੀ ਪੈਥੋਲੋਜਿਸਟ ਦੀ ਗੱਲ ਸੁਣਾਈ ਹੈ, ਉਹ ਤੁਹਾਡੇ ਇੱਕ ਜ਼ਿਹਨ ਦੇ ਵਿੱਚ, ਤੁਹਾਡੀ ਮੈਮਰੀਜ਼ ਦੇ ਵਿੱਚ ਇੱਕ ਖਾਸ ਉਹਦਾ ਸਥਾਨ ਬਣਿਆ। ਤੁਹਾਡੇ ਰਿਸ਼ਤੇਦਾਰ, ਤੁਹਾਡੀ ਸੁਪਤਨੀ ਦੇ ਰਿਸ਼ਤੇਦਾਰ ਉਹ ਉੱਥੇ ਵਸੇ ਹੋਏ ਹੈ, ਰਹਿ ਗਏ ਪਾਕਿਸਤਾਨ ਦੇ ਵਿੱਚ। ਉਹਨਾਂ ਦੇ ਨਾਲ ਜਜ਼ਬਾਤੀ ਸਾਂਝ ਦਾ ਜਿਹੜਾ ਤਾਨਾ ਬਾਨਾ ਉਹ ਸਾਰਾ ਇੰਨਾ ਇੰਨਾ ਵਿਸ਼ਾਲ ਤੁਹਾਡੇ ਕੋਲੇ ਹੈ। ਤੁਹਾਡੇ ਪਿਤਾ ਜੀ ਕਿਸ ਤਰੀਕੇ ਦੇ ਨਾਲ ਸਰਵਗੁਣ ਸੰਪੰਨ ਸੀ, ਇੱਕ ਨਿਪੁੰਨ ਕਾਰੀਗਰ ਹੋਣ ਦੇ ਨਾਲ ਨਾਲ ਉਹਨਾਂ ਦੇ ਵਾਹਿਗੁਰੂ ਨੇ ਉਹਨਾਂ ਨੂੰ ਇੱਕ ਬਹੁਤ ਸੁੰਦਰ ਕਲਾ ਦਿੱਤਾ। ਕੀਰਤਨੀਏ ਸੀ, ਸੰਕੀਰਤਨ ਕਰਦੇ ਸੀ ਔਰ ਤੁਸੀਂ ਉਹਨਾਂ ਦੇ ਨਾਲ ਰਹਿੰਦੇ ਸੀ ਔਰ ਤੁਹਾਨੂੰ ਉਹਨਾਂ ਦਾ ਵਿਸ਼ੇਸ਼ ਪਿਆਰ ਪ੍ਰਾਪਤ ਸੀ। ਮੈਂ ਕਦੇ ਸੁਣਿਆ ਕਿ ਇਹ ਬੰਦਾ ਜਿਹੜਾ ਹੈਗਾ, ਜਿਹੜੇ ਤਰੱਕੀ ਕਰਦੇ ਹੈ, ਉਹਦੇ ਪਿੱਛੇ ਉਸ ਬੰਦੇ ਦੀ ਮਿਹਨਤ ਤਾਂ ਹੁੰਦੀ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਉਸ ਨੂੰ ਆਪਣੇ ਵੱਡਿਆਂ ਦਾ ਆਸ਼ੀਰਵਾਦ ਪ੍ਰਾਪਤ, ਔਰ ਇਹ ਆਸ਼ੀਰਵਾਦ ਹਰ ਇੱਕ ਬੰਦੇ ਨੂੰ ਲੈਣਾ ਨਹੀਂ ਆਉਂਦਾ। ਕਿਸੇ ਕੋਈ ਕੋਈ ਆਦਮੀ ਬੜਾ ਭਾਗਾ ਹੁੰਦਾ ਹੈ ਜਿਸ ਨੂੰ ਇਹ ਇਸ ਕਿਸਮ ਦਾ ਆਸ਼ੀਰਵਾਦ ਆਪਣੇ ਬਜ਼ੁਰਗਾਂ ਦਾ ਮਿਲਦਾ ਹੈ। ਸਿਰਫ ਬਜ਼ੁਰਗਾਂ ਦਾ ਨਹੀਂ, ਇਹ ਜੀਵਿਤ ਮਾਂ-ਬਾਪ ਦਾ ਨਹੀਂ, ਸਗੋਂ ਜਨਰੇਸ਼ਨਸ ਦਾ, ਕਿਉਂਕਿ ਉਹਨਾਂ ਨੂੰ ਆਦਰ ਔਰ ਸਨਮਾਨ ਕਰਨਾ ਆਉਂਦਾ ਹੈ। ਡਾਕਟਰ ਸਾਹਿਬ ਦੇ ਅੰਦਰ ਜਿਸ ਨੂੰ ਸ਼ੇਕਸਪੀਅਰ ਨੇ ਇੱਕ ਸ਼ਬਦ ਯੂਜ਼ ਕੀਤਾ ਹੈ, milk of human kindness, milk of human. ਤਾਂ ਇਹ ਜਿਹੜਾ ਮਨੁੱਖਤਾ ਦਾ, ਮਾਨਵਤਾ ਦਾ ਜਿਹੜਾ ਜੀਵਨਦਾਈ ਦੁੱਧ ਹੈ, ਮਿਲਕ ਹੈ, ਮਿਲਕ ਆਫ ਹਿਊਮਨ ਕਾਈਂਡਨੈਸ ਹੈ, ਦਿਆਲੁਤਾ ਦੇ ਵਿੱਚ ਪੈਦਾ ਹੋਣਾ, ਉਹ ਇਹਨਾਂ ਦੇ ਵਿੱਚ ਭਰਪੂਰ ਮਾਤਰਾ 'ਚ ਹੈ। ਉਹ ਇਸੇ ਗੱਲ ਤੋਂ ਜ਼ਾਹਰ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਡਾਕਟਰ ਜਿਹੜਾ ਹੈਗਾ ਉਹ ਪੇਸ਼ੈਂਟ ਵਾਸਤੇ ਬਲੀਡ ਕਰਦਾ ਹੈ। ਕਿੰਨੀ ਵੱਡੀ ਗੱਲ ਹੈਗੀ ਹੈ ਕਿ ਉਹ ਖੂਨਦਾਨੀ ਪੇਸ਼ੈਂਟ ਨੂੰ ਉਹ ਸਿਰਫ ਉਹਦਾ ਇਲਾਜ ਹੀ ਨਹੀਂ ਕਰ ਰਿਹਾ, ਸਿਰਫ ਉਹਦੀ ਦੇਖਭਾਲ ਹੀ ਨਹੀਂ ਕਰ ਰਿਹਾ, ਬਲਕਿ ਜ਼ਰੂਰਤ ਦੇ ਵੇਲੇ ਉਸ ਨੂੰ ਆਪਣਾ ਖੂਨ ਵੀ ਦੇ ਰਿਹਾ, ਖੂਨ ਰਕਤਦਾਨ ਕਰ ਰਿਹਾ। ਤਾਂ ਐਸੀ ਜਿਹੜੀ ਮਨੁੱਖੀ ਗੁਣਾਂ ਨਾਲ ਓਤ ਪ੍ਰੋਤ ਐਸਾ ਡਾਕਟਰ ਜਿਹਦੇ ਹੱਥ ਦੇ ਵਿੱਚ ਕ੍ਰੀਏਟਿਵਿਟੀ ਦੀ ਕਲਮ ਵੀ ਹੈ, ਜਿਹਦੇ ਗਲੇ ਦੇ ਵਿੱਚ ਸੰਗੀਤ ਵੀ ਹੈ, ਜਿਹੜਾ ਗਾ ਸਕਦਾ ਹੈ, ਜਿਸ ਦਾ ਦਿਲ ਜਿਹੜਾ ਹੈਗਾ ਉਹ ਇੰਨਾ ਕੋਮਲ ਹੈ ਕਿ ਉਹ ਇੱਕ ਦੁਖੀ ਔਰ ਪੀੜਿਤ ਵਿਅਕਤੀ ਵਾਸਤੇ ਆਪਣਾ ਖੂਨ, ਆਪਣਾ ਰਕਤ ਵੀ ਦਾਨ ਕਰ ਸਕਦਾ ਹੈ। ਤੇ ਉਹ ਕਿੰਨੇ ਉੱਚੇ ਪਾਰਾਏ ਦਾ ਇਨਸਾਨ ਹੈ, ਮਤਲਬ ਇਸ ਦੀ ਅਸੀਂ ਕਲਪਨਾ ਕਰ ਸਕਦੇ ਹਾਂ। ਇਹ ਗੱਲਾਂ ਆਰ ਪਾਰ ਦੀਆਂ, ਜਦੋਂ ਮੈਂ ਇਹ ਕਿਤਾਬ ਪੜ੍ਹ ਰਿਹਾ ਸੀ ਤਾਂ ਮੇਰੇ ਸਾਹਮਣੇ ਉਹ ਸਾਰਾ ਲਾਹੌਰ ਦਾ ਨਕਸ਼ਾ ਵੀ ਘੁੰਮ ਰਿਹਾ ਸੀਗਾ, ਕਿਉਂਕਿ ਮੈਨੂੰ ਵੀ ਦੋ ਤਿੰਨ ਵੇਰਾ ਲਾਹੌਰ ਜਾਣ ਦਾ ਮੌਕਾ ਮਿਲਿਆ ਹੈ। ਤੇ ਜਿੱਥੋਂ ਤੱਕ ਸਿਆਲਕੋਟ ਦਾ ਤਾਲੁਕ ਤੁਸੀਂ ਲਿਖਿਆ, ਤਾਂ ਸਿਆਲਕੋਟ ਨਾਲ ਮੇਰਾ ਵੀ ਬੜਾ ਜਜ਼ਬਾਤੀ ਸੰਬੰਧ ਹੈ। ਮੇਰੀ ਪਤਨੀ ਨੀਲਮ ਜਿਹੜੀ ਹੈ ਉਹ ਵੀ ਸਿਆਲਕੋਟ ਦਾ ਪਿਛੋਕੜ ਵੀ ਸਿਆਲਕੋਟ ਦਾ ਹੈ। ਤੇ ਲਾਹੌਰ ਦੇ ਨਾਲ ਤਾਂ ਮੇਰਾ ਜਿਹੜਾ ਸੰਬੰਧ ਹੈ ਉਹ ਸ਼ਾਇਦ ਮੇਰੇ ਜਨਮ ਤੋਂ ਪਹਿਲਾਂ ਹੀ ਹੋ ਗਿਆ ਸੀ, ਕਿਉਂਕਿ ਮੇਰੇ ਦੋ ਵੱਡੇ ਭਰਾ ਜਿਹੜੇ ਮੈਥੋਂ, ਇੱਕ ਸਭ ਤੋਂ ਵੱਡਾ ਭਰਾ ਤਾਂ 20 ਸਾਲ ਵੱਡੇ ਸੀ, ਉਦੋਂ ਛੋਟੇ 18 ਸਾਲ ਵੱਡੇ ਸੀ, ਤੇ ਉਹ ਦੋਨੋਂ ਹੀ DAV college Lahore ਦੇ ਵਿੱਚ ਪੜ੍ਹਦੇ ਸੀ। ਤੇ ਉਹਨਾਂ ਨੇ ਲਾਹੌਰ ਤੋਂ ਪਰਮਾਨੈਂਟ ਦੋ ਉਪਹਾਰ, ਦੋ ਗਿਫਟਸ, ਦੋ ਸੁਗਾਤਾਂ ਸਾਡੇ ਪਰਿਵਾਰ ਨੂੰ ਦਿੱਤੀਆਂ। ਇੱਕ ਤਾਂ ਸਾਹਿਤ ਦਾ ਪਿਆਰ, ਕਿਉਂਕਿ ਉਹ ਜਦੋਂ ਵੰਡ ਵੇਲੇ ਲਾਹੌਰ ਛੱਡ ਕੇ ਜੈਤੋ ਆਏ ਤਾਂ ਆਪਣੇ ਨਾਲ ਤੁੰਗਾ ਕਿਤਾਬਾਂ ਦਾ ਭੰਡਾਰ ਲੈ ਕੇ ਆਏ, ਤੇ ਉਹ ਕਿਤਾਬਾਂ ਦਾ ਚਸਕਾ ਐਸਾ ਲੱਗਿਆ ਕਿ ਅਸੀਂ ਸਾਰੇ ਭਰਾ ਹੀ ਜਿਹੜੇ ਹੈਗੇ ਆ ਸਾਹਿਤ ਦੇ ਪਾਠਕ ਬਣ ਗਏ, ਹਾਂ, ਨਸ਼ੇੜੀ ਬਣ ਗਏ, ਸਾਹਿਤ ਦੇ ਨਸ਼ੇੜੀ ਬਣ ਗਏ।
ਸਾਡੇ ਟੀਚਰ ਸੀ। ਸਾਡੇ ਟੀਚਰ ਸੀ ਉਹ। ਸਾਡੇ ਟੀਚਰ ਸੀ।
ਅੱਛਾ ਜੀ, ਪ੍ਰਕਾਸ਼ ਜੀ, ਪਿਆਰੇ ਲਾਲ ਜੀ, ਪਿਆਰੇ ਲਾਲ ਜੀ ਬੜੇ ਆਦਰਸ਼ ਅਧਿਆਪਕ ਸੀਗੇ, ਬੜੇ ਆਦਰਸ਼ ਅਧਿਆਪਕ ਸੀ, ਪ੍ਰੈਜ਼ੀਡੈਂਟ ਅਵਾਰਡੀ ਸੀਗੇ ਉਹ। ਤੇ ਮੈਂ ਵੀ, ਮੇਰੇ ਭਰਾ ਵੀ ਸੀਗੇ ਤੇ ਮੈਂ ਉਹਨਾਂ ਦਾ ਸਟੂਡੈਂਟ ਵੀ ਸੀਗਾ। ਤਾਂ ਦੂਸਰੀ ਸੁਗਾਤ ਲੈ ਕੇ ਚਾਹ ਦੀ, ਚਾਹ ਸਾਡੇ ਘਰ 'ਚ ਕੋਈ ਪੀਂਦਾ ਨਹੀਂ ਸੀ, ਤੇ ਇੱਕ ਤਾਂ ਲਿਟਰੇਚਰ ਲੈ ਕੇ ਆਏ ਤੇ ਇੱਕ ਚਾਹ ਲੈ ਕੇ ਆਏ। ਤੇ ਦੀਵਾਨਾ ਡਾਕਟਰ ਸਾਹਿਬ ਬੈਠੇ ਹੈ, ਇਹਨਾਂ ਦੇ ਨਾਲ ਵੀ ਮੇਰੇ ਇੱਕ ਬ੍ਰਦਰ ਕੁਲੀਗ ਰਹੇ ਪ੍ਰੇਮ ਭੂਸ਼ਣ ਜੀ। ਤੇ ਇਸ ਤਰੀਕੇ ਦੇ ਨਾਲ ਉਹ ਜਦੋਂ ਲਾਹੌਰ ਤੋਂ ਆਉਂਦੇ ਤਾਂ ਮਾਂ ਨੂੰ ਗੱਲਾਂ ਸੁਣਾਉਂਦੇ ਭਈ ਜਦੋਂ ਟੂਟੀ ਛੱਡੀ ਦੀ ਹੈ ਮਾਂ ਤਾਂ ਉਦੋਂ ਪਾਣੀ ਆਉਣ ਲੱਗ ਜਾਂਦਾ, ਜਦੋਂ ਬਟਨ ਦਬਾਈਦਾ ਤਾਂ ਬਿਜਲੀ ਆਉਂਦੀ। ਤਾਂ ਮਾਂ ਕਹਿੰਦੀ ਵੀ ਸਾਨੂੰ ਐਂ ਲੱਗਦਾ ਵੀ ਜਿੱਦਾਂ ਪ੍ਰਕਾਸ਼ ਤੇ ਪਿਆਰੇ ਲਾਲ ਨਾ ਇਹ ਕੋਈ ਪਰੀ ਲੋਕ ਦੀਆਂ ਕਥਾਵਾਂ ਸੁਣਾ ਰਹੇ, ਇਹ ਕਲਪਨਾ ਲੋਕ ਹੈ, ਕੋਈ ਇੱਦਾਂ ਹੁੰਦਾ ਨਹੀਂ। ਇੱਥੇ ਤਾਂ ਖੂਹਾਂ ਤੋਂ ਪਾਣੀ ਆਉਂਦਾ ਅਤੇ ਦੀਵੇ ਬਾਲੀ ਦੇ, ਛੋਟੇ ਛੋਟੇ ਦੀਵੇ ਤੇਲ ਦੇ, ਸਰ੍ਹੋਂ ਦੇ ਦੀਵੇ, ਲਾਲਟਨ। ਅਤੇ ਆਹ ਕੀ ਗੱਲ ਹੋਈ ਵੀ ਬਟਨ ਔਨ ਕੀਤਾ ਅਤੇ ਬਿਜਲੀ ਜਗ ਪਈ। ਤਾਂ ਜਦੋਂ ਜਦ ਤੋਂ ਪਹਿਲੇ ਵੇਲਾ ਬਿਜਲੀ ਆਈ 1957-58 'ਚ, ਮੈਂ ਉਦੋਂ 10-11 ਸਾਲ ਦਾ ਸੀ, ਤਾਂ ਮੇਰੀ ਮਾਂ ਨੇ ਕਿਹਾ ਬਈ ਸਾਡੀ ਤਾਂ ਸਦੀ ਭੌਂ ਗਈ। ਅਤੇ ਉਹ ਬਿਜਲੀ ਆਈ ਤਾਂ 6-7 ਮਹੀਨਿਆਂ ਬਾਅਦ, ਸਾਲ 2 ਸਾਲ ਬਾਅਦ ਪਾਣੀ ਵੀ ਆ ਗਿਆ, ਅਤੇ ਪਾਣੀ ਵੀ ਉਹ ਟੂਟੀ ਛੱਡੋ ਤੇ ਫਿਰ ਪਾਣੀ ਥੱਲੇ। ਤਾਂ ਜਦੋਂ ਪਾਣੀ ਆਇਆ ਤਾਂ ਟੂਟੀ ਛੱਡੀ ਤਾਂ ਪਾਣੀ ਵਗਣ ਲੱਗ ਗਿਆ। ਤਾਂ ਮਾਂ ਨੇ ਉਹ ਪਾਣੀ ਵਗਦਾ ਦੇਖਿਆ, ਇਹ ਪ੍ਰਕਾਸ਼ ਸਹੀ ਕਹਿੰਦਾ ਸੀ, ਸਾਡੀ ਤਾਂ ਸਦੀ ਭੌਂ ਗਈ। ਮੈਂ ਮਾਂ ਨੂੰ ਕਿਹਾ ਵੀ ਤੂੰ ਸਾਲ ਭਰ ਪਹਿਲਾਂ ਵੀ ਕਿਹਾ ਸੀ ਸਦੀ ਭੌਂ ਗਈ, ਤੇ ਸਦੀ ਤਾਂ ਹੁੰਦੀ ਹੈ ਸਾਲ, 100 ਸਾਲ ਦੀ, ਤੇ ਸਾਲ 'ਚ ਹੀ ਕਿੱਦਾਂ ਸਦੀ ਭੌਂ ਗਈ? ਤਾਂ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਜਦੋਂ ਜ਼ਿੰਦਗੀ ਦੇ ਵਿੱਚ ਕੋਈ ਅਲੋਕਾਰੀ ਘਟਨਾ ਵਾਪਰਦੀ ਹੈ ਤਾਂ ਉਦੋਂ ਸਮਝ ਲਓ ਸਦੀ ਭੌਂ। ਇਹ ਸਦੀ ਜਿਹੜੀ ਹੈਗੀ ਹੈ,
ਉਹ ਆਪਣੇ ਉਹ ਸ਼ਾਹਕਾਰ ਨਾਵਲਾਂ 'ਚ ਵੀ ਇਹ ਇਸਤੇਮਾਲ ਕੀਤਾ।
ਮੈਂ ਇਸ ਸਦੀ ਭੌਂ ਗਈ ਨੂੰ ਮੈਂ ਇਸਤੇਮਾਲ ਕੀਤਾ ਕਿ ਡਾਊਨ ਵਹਿੰਦਾ ਰਿਹਾ ਦਾ ਵਰਤਾਂਤ ਕਰਦੇ ਹੋਏ ਮੈਂ ਸਦੀ ਭੌਂ ਗਈ ਨੂੰ ਯੂਜ਼ ਕੀਤਾ। ਤਾਂ ਸਾਡੇ ਗੁਆਂਢ 'ਚ ਰਹਿੰਦੇ ਗੁਰਦਿਆਲ ਸਿੰਘ ਨਾਵਲਿਸਟ ਨੇ ਮੈਨੂੰ ਕਿਹਾ ਕਿ ਤੂੰ ਬੜਾ ਠੇਠ ਜਿਹੜਾ ਹੈਗਾ ਇਹ ਕਿੱਥੋਂ ਮਲਵਈ ਦੇ ਦਿੱਤਾ। ਮੈਂ ਕਿਹਾ ਇਹ ਤਾਂ ਮੈਂ ਮਾਂ ਤੋਂ ਸਿੱਖਿਆ ਹੈ, ਮੁਹਾਵਰਾ ਬੋਲਦੀ ਹੁੰਦੀ ਸੀ ਵੀ ਸਾਡੀ ਤਾਂ ਸਦੀ ਭੌਂ ਗਈ। ਕਹਿੰਦਾ ਮੈਨੂੰ ਦੁੱਖ ਹੈ ਕਿ ਮੈਂ ਇਹ ਮੁਹਾਵਰਾ ਆਪਦੇ ਕਿਸੇ ਨਾਵਲ ਦੇ ਵਿੱਚ ਇਸਤੇਮਾਲ ਨਹੀਂ ਕਰ ਸਕਿਆ। ਅਤੇ ਸਾਨੂੰ ਸਾਡੀ ਸਭ ਤੋਂ ਵਧੀਆ ਜਿਹੜੀ ਭਾਸ਼ਾ ਦਾ ਸਰੋਤ ਹੈ, ਉਹ ਮੈਂ ਸਮਝਦਾ ਕਿ ਮਾਂ ਭਾਸ਼ਾ ਦਾ ਸਭ ਤੋਂ ਵੱਡਾ ਸਰੋਤ ਸਾਡੀ ਮਾਂ ਤੋਂ ਸੁਣੇ ਸ਼ਬਦ ਹੀ ਹੈਗੇ ਹੈ, ਜਿਹੜੇ ਸਾਡੇ ਹਮੇਸ਼ਾ ਸ਼ਬਦ ਭੰਡਾਰ 'ਚ ਰਹਿੰਦੇ ਹੈ। ਡਾਕਟਰ ਸਾਹਿਬ, ਤੁਸੀਂ ਬੜੀ ਮਿਹਨਤ ਨਾਲ ਇਹ ਕਿਤਾਬ ਲਿਖੀ ਹੈ ਔਰ ਹੁਣ ਅਗਲੇ ਵਾਰੀ ਜੇ ਪ੍ਰਮਾਤਮਾ ਨੇ ਸਮਾਂ ਦਿੱਤਾ ਤਾਂ ਤੁਹਾਡੀ ਸਵੈ ਜੀਵਨੀ ਜਦੋਂ ਛਪੂਗੀ ਉਦੋਂ ਵੀ ਅਸੀਂ ਇਸੇ ਤਰੀਕੇ ਨਾਲ ਬਹੁਤ ਬਹੁਤ।
ਗੋਇਲ ਸਾਹਿਬ, ਤੁਹਾਡੇ ਭਾਸ਼ਣ ਨਾਲ ਤਾਂ ਸਾਡੀ ਸਦੀ ਭੁੰਨ ਗਈ। ਅੱਜ ਉਧਰਲੇ ਪੰਜਾਬ, ਲਹਿੰਦੇ ਪੰਜਾਬ ਦੇ ਤਿੰਨ ਸ਼ਹਿਰਾਂ ਦੇ ਅੱਜ ਜ਼ਿਕਰ ਹੋਇਆ, ਤਾਂ ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਤੇ ਖੌਰੇ ਬਾਈ ਕਿੱਥੇ ਰਹਿ ਗਿਆ ਮੁੰਡਿਆ ਸਿਆਲਕੋਟੀਆ। ਤੇ ਲਾਹੌਰ ਤਾਂ ਸਾਰਿਆਂ ਨੇ ਕੀਤਾ ਤੇ ਆਰਤੀ ਨੇ ਗੁਜਰਾਂਵਾਲੇ ਦਾ ਜ਼ਿਕਰ ਕੀਤਾ। ਸਾਡਾ ਵੀ ਪਿਛੋਕੜ ਗੁਜਰਾਂਵਾਲੇ ਦਾ ਜੀ। ਤੇ ਲਓ ਜੀ, ਆਖਰ 'ਚ ਇਸ ਤੋਂ ਪਹਿਲਾਂ ਕਿ ਆਪਾਂ ਖਾਣੇ ਵਾਸਤੇ ਉਸ ਵਾਲੇ ਬਲਾਕ 'ਚ ਜਾਈਏ, ਮੈਂ ਪੰਜਾਬੀ ਲੇਖਕ ਸਭਾ ਦੇ ਕਾਰਜਕਾਰਨੀ ਮੈਂਬਰ ਤੇ ਗਲੋਅ ਬੱਲ ਆਰਟ ਕ੍ਰੀਏਸ਼ਨ ਦੇ ਜਨਰਲ ਸਕੱਤਰ ਲਾਭ ਸਿੰਘ ਲਹਿਲੀ ਜੀ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਆਪਣੇ